ਚੌਂ ਸਾਲਾਂ ਬਾਅਦ ਜਿਹੜੇ ਅਗਨੀਵੀਰ ਆ, ਉਹ ਵੀ ਜੋਬਾਂ ਤੋਂ ਬਾਹਰ ਖਾਲੀ ਹੋ ਕੇ ਉਹਨਾਂ ਨੇ ਘਰਾਂ ਦੇ ਵਿੱਚ ਆ ਜਾਣਾ। ਉਹ ਵੀ ਜਿਹੜੀ ਬੜੀ ਤਰਾਸਦੀ ਹੋਣੀ ਹੈ, ਕਿਉਂਕਿ ਜੇ ਉਹ ਕਿਤੇ ਸੈੱਟ ਨਾ ਹੋਏ, ਸਾਰੇ ਹਥਿਆਰ ਚਲਾਉਣੇ ਆਉਣੇ, ਸਾਰੇ ਨਕਸ਼ਿਆਂ ਦਾ ਉਹਨਾਂ ਨੂੰ ਪਤਾ ਹੋਣਾ। ਤਾਂ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ, ਜਿਹੜੇ ਚਾਰਾਂ ਸਾਲਾਂ ਬਾਅਦ ਉਹਨਾਂ ਨੂੰ ਘਰੇ ਭੇਜ ਦੇਣਾ, ਉਹ ਜ਼ਿਆਦਾ ਖਤਰਨਾਕ ਹੋਣੇ ਆ। ਐਫ ਆਈ ਆਰ ਦਰਜ ਹੋਣ ਦੇ ਚੌਵੀ ਘੰਟੇ ਅੰਦਰ ਹੀ ਲੁਧਿਆਣਾ ਦੇ ਅਕਾਲੀ ਕੌਂਸਲਰ ਨੇ ਫੜ ਲਿਆ ਝਾੜੂ ਜੀ।
ਬਿਲਕੁਲ ਜੀ, ਇਹ ਚਤਰਵੀਰ ਸਿੰਘ ਹੈ ਕੋਈ ਅਕਾਲੀ ਦਲ ਦਾ ਐਮਐਲਏ ਹੈ।
ਹੂੰ ਹੂੰ ਜੀ।
ਇਹਨੇ ਚੋਣ ਲੜੀ, ਸੌਰੀ, ਅਕਾਲੀ ਦਲ ਦਾ ਕੌਂਸਲਰ ਹੈ, ਐਮਐਲਏ ਕਹਿ ਬੈਠਾ ਮੈਂ ਗਲਤੀ ਨਾਲ।
ਹੂੰ ਹੂੰ
ਇਹਨੇ ਚੋਣ ਲੜੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹਰਾਇਆ ਤੇ ਚੰਗੀਆਂ ਵੋਟਾਂ ਦੇ ਨਾਲ ਇਹ ਜਿੱਤ ਗਿਆ।
ਹੂੰ ਹੂੰ
ਹੁਣ ਲੁਧਿਆਣੇ ਦੇ ਵਿੱਚ ਇਸ ਵੇਲੇ ਬਹੁਮਤ ਕਿਸੇ ਕੋਲੇ ਵੀ ਨਹੀਂ, ਨਾ ਕਾਂਗਰਸ ਕੋਲੇ ਹੈ, ਨਾ ਹੀ ਅਕਾਲੀ ਦਲ ਕੋਲੇ ਹੈ ਔਰ ਨਾ ਹੀ ਭਾਰਤੀ ਜਨਤਾ ਪਾਰਟੀ ਕੋਲੇ ਹੈ।
ਜੀ, ਹੂੰ ਹੂੰ
ਥੋੜੀ ਜਿਹੀ ਇੱਕ ਇਹ ਖਬਰ ਆ ਗਈ ਸੀ ਕਿ ਆਪਣਾ ਮੇਅਰ ਬਣਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਕਾਂਗਰਸ ਕੁਛ ਨਾ ਕੁਛ ਕਰ ਸਕਦੀ ਹੈ, ਪਰ ਉਹ ਨਾਲ ਦੀ ਨਾਲ ਹੀ ਬਿੱਟੂ ਦਾ ਬਿਆਨ ਆ ਗਿਆ ਕਿ ਅਸੀਂ ਤਾਂ ਕਾਂਗਰਸ ਮੁਕਤ ਭਾਰਤ ਚਾਹੁੰਦੇ, ਇਸ ਲਈ ਅਸੀਂ ਇਹਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਹੈਗਾ ਕਿ ਵੋਟਾਂ ਹੀ ਤਾਂ ਆਪਾਂ ਜਿੱਤੇ ਨਹੀਂ, ਲੇਕਿਨ ਆਪਾਂ ਆਪਣਾ ਇੱਥੇ ਜਿਹੜਾ ਹੈਗਾ ਜਿਹੜਾ ਪਲੜਾ ਭਾਰੀ ਕਰੀਏ।
ਹੂੰ ਬਿਲਕੁਲ।
ਤੇ ਪਲੜਾ ਭਾਰੀ ਕਿਵੇਂ ਹੋ ਸਕਦਾ? ਕਿਸੇ ਹੋਰ ਹਲਕੇ ਦੇ ਬੰਦੇ ਨੇ ਅਕਾਲੀ ਦਲ ਦੇ ਉਮੀਦਵਾਰ ਜਿਹੜਾ ਐਮ ਐਚ ਕੌਂਸਲਰ ਆਇਆ ਜਿੱਤਿਆ ਹੋਇਆ, ਇਹਦੇ ਖਿਲਾਫ ਕੰਪਲੇਂਟ ਕਰਤੀ ਪੁਲਿਸ ਨੂੰ ਕਿ ਲਓ ਜੀ, ਮੈਨੂੰ ਇਹ ਬੰਦੇ ਨੇ ਕਿਡਨੈਪ ਕਰ ਲਿਆ, ਮੈਨੂੰ ਕਿਡਨੈਪ ਕੀਤਾ ਸੀਗਾ ਤੇ ਮੈਨੂੰ ਇਹਨੇ ਡਰਾਇਆ ਧਮਕਾਇਆ, ਤੇ ਪੁਲਿਸ ਨੇ ਨਾਲ ਦੀ ਨਾਲ ਹੀ ਉਹਦੇ ਖਿਲਾਫ ਕਿਡਨੈਪਿੰਗ ਦਾ ਪਰਚਾ ਦਰਜ ਕਰ ਲਿਆ।
ਹੂੰ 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 ਜੀ।
ਤੇ ਨਾਲ ਉਹਨੂੰ ਫਿਰ ਸੁਨੇਹਾ ਵੀ ਭੇਜਤਾ, ਭਾਈ ਵੇਖ ਬਚਣਾ ਹੈ ਕਿ ਜਾਣਾ ਅੰਦਰ, ਜੇ ਤਾਂ ਝਾੜੂ ਫੜ ਲਏਗਾ ਤਾਂ ਬਿਹਤਰ ਹੈ, ਆ ਜਾ ਸਾਡੇ ਨਾਲ, ਫਿਰ ਤਾਂ ਮੁਕੱਦਮਾ ਵੀ ਖਤਮ ਹੋ ਜੂ, ਤੇ ਨਹੀਂ ਤੈਨੂੰ ਉਹ ਕਰਨਾ।
ਹੂੰ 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 ਜੀ, ਹੂੰ ਹੂੰ ਜੀ।
ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਚੰਦੀ ਸਾਹਿਬ ਫਿਰ ਉਹਨੇ ਝਾੜੂ ਫੜ ਲਿਆ।
ਹੂੰ
ਉਹਨੇ ਆਪਣੀ ਉਹ ਤੱਕੜੀ ਪਾਸੇ ਰੱਖ ਕੇ ਝਾੜੂ ਫੜ ਕੇ ਕਹਿੰਦਾ ਜੀ ਮੈਂ ਤੁਹਾਡੇ ਨਾਲ।
ਹੂੰ
ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਅਸੀਂ ਇੱਕ ਵੱਖਰੀ ਕਿਸਮ ਦੀ ਪਾਰਟੀ ਹਾਂ, ਉਹ ਪਾਰਟੀ ਹੈ ਜਿਹੜੀ ਪਾਰਟੀ ਬਦਲਾਅ ਵਾਲੀ ਹੈ।
ਜੀ ਜੀ
ਮੇਰੇ ਖਿਆਲ ਮੁਤਾਬਕ ਇਹਨਾਂ ਨੇ ਤਾਂ ਸਾਰੇ ਬਦਲਿਆਂ ਨੂੰ ਮਾਤ ਪਾਤੀ।
ਹੂੰ
ਕਿੰਨੀ ਕੁ ਵੱਡੀ ਗੱਲ ਹੈ, ਤੁਹਾਡਾ ਇੱਕ ਮੇਅਰ ਨਾ ਬਣੂਗਾ ਨਾ ਬਣੇ।
ਬਿਲਕੁਲ ਜੀ।
ਔਰ ਚੰਦੀ ਸਾਹਿਬ, ਆਪਾਂ ਨੂੰ ਪਤਾ ਕਿ ਜਦੋਂ ਇਸ ਤਰ੍ਹਾਂ ਧੱਕੇ ਨਾਲ ਮੇਅਰ ਬਣਾਏ ਜਾਂਦੇ ਆ, ਧੱਕਿਆਂ ਨਾਲ ਸਰਪੰਚ ਬਣਾਏ ਜਾਂਦੇ ਆ, ਜ਼ਿਲ੍ਹਾ ਪ੍ਰੀਸ਼ਦਾਂ ਦੇ ਚੇਅਰਮੈਨ ਬਣਾਏ ਜਾਂਦੇ ਆ, ਜਦੋਂ ਜਨਰਲ ਇਲੈਕਸ਼ਨ ਹੁੰਦੀ ਹੈ ਨਾ, ਜਨਰਲ ਇਲੈਕਸ਼ਨਾਂ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਆਮ ਵੋਟਰ ਉਹ ਗਿਣ ਗਿਣ ਕੇ ਹਿਸਾਬ ਲੈਂਦੇ ਆ, ਫਿਰ ਉਹ ਅਗਲਾ ਪੱਤਰ ਦਿਖਾ ਦਿੰਦੇ ਆ ਵੀ ਕੀ ਹੈ।
ਹੂੰ ਬਿਲਕੁਲ ਜੀ। ਹੂੰ ਹੂੰ
ਇਹ ਸਾਰਾ ਕੁਝ ਕਰਕੇ ਕੀ ਕਰਨਾ ਚਾਹੁੰਦੇ ਆ? ਇਹ ਤਾਂ ਕਹਿੰਦੇ ਹੁੰਦੇ ਸੀ ਜੀ ਇਹ ਜਿਹੜੇ ਹੈਗੇ ਆ ਵੱਡੇ ਘਰਾਂ ਦੇ ਮਹਿਲਾਂ ਵਾਲੇ, ਇਹ ਮਹਿਲਾਂ ਵਾਲੇ ਲੋਕ ਨਕਾਰਤੇ।
ਹੂੰ
ਤੁਸੀਂ ਤਾਂ ਮਹਿਲਾਂ ਵਾਲੇ ਨਹੀਂ, ਤੁਸੀਂ ਤਾਂ ਝੁੱਗੀਆਂ ਵਾਲਿਆਂ ਦੀ ਪ੍ਰਤੀਨਿਧਤਾ ਕਰਦੇ ਹੋ, ਪਰ ਜਿਹੜੇ ਤੁਹਾਡੇ ਲੱਛਣ ਆ ਮੇਰੇ ਖਿਆਲ ਤਾਂ ਮਹਿਲਾਂ ਵਾਲਿਆਂ ਦਾ ਵੀ ਬੜੇ ਮਾੜੇ ਲੱਛਣ ਹੈ।
ਹੂੰ ਬਿਲਕੁਲ ਜੀ।
ਇੰਨਾ ਤਾਂ ਕਦੇ ਵੀ ਨਹੀਂ ਹੋਇਆ ਕਿ ਤੁਸੀਂ ਬੰਦੇ ਨੂੰ ਕੋਈ ਵੀ ਉਹਦੇ ਪਰਚਾ ਦਰਜ ਕਰੋ, ਆ ਜਾ ਤੇ ਪਰਚਾ ਰੱਦ ਕਰ ਦਿਓ।
ਹੂੰ
ਇਸ ਕਿਸਮ ਦੇ ਹਾਲਾਤ ਜਿਹੜੇ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ ਜੀ ਚੰਦੀ ਸਾਹਿਬ।
ਹੂੰ।